SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਲੁਧਿਆਣੇ ਦੀ ਗੱਲ ਕਰਦੇ ਹਾਂ ਜੀ। ਲੁਧਿਆਣੇ ਦਾ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ ਜੀ।
ਬਿਲਕੁਲ ਜੀ ਬਿਲਕੁਲ, ਹੁਣ ਸਾਰੀਆਂ ਸਿਆਸੀ ਪਾਰਟੀਆਂ ਦੇ ਉਮੀਦਵਾਰ ਮੈਦਾਨ ਦੇ ਵਿੱਚ ਆ ਗਏ ਆ ਤੇ ਅੱਜ ਨਾਮਜ਼ਦਗੀਆਂ ਦਾਖਲ ਕਰਨ ਦੀ ਆਖਰੀ ਤਰੀਕ ਆ, ਯਾਨੀ ਕਿ ਅੱਜ 2 ਜੂਨ ਆ ਜਦੋਂ ਆਪਾਂ ਗੱਲਾਂ ਦੀ ਸਾਂਝ ਕਰ ਪਾ ਰਹੇ ਹਾਂ ਖਬਰਾਂ ਦੀ, ਤੇ ਅੱਜ ਆਖਰੀ ਦਿਨ ਆ ਤੇ ਅੱਜ ਬੀਜੇਪੀ ਉਮੀਦਵਾਰ ਸਮੇਤ ਜਿਹਨੇ ਵੀ ਆਜ਼ਾਦ ਤੌਰ ਤੇ ਕਾਗਜ਼ ਭਰਨੇ ਆ ਜਾਂ ਜੋ ਕੁਝ ਵੀ ਕਰਨਾ, ਤੇ ਅੱਜ ਉਹਨਾਂ ਦੇ ਕੋਲੇ ਆਖਰੀ ਦਿਨ ਹੈਗਾ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਲੁਧਿਆਣੇ ਵਾਲਾ ਚੋਣ ਅਖਾੜਾ ਭਖਿਆ, ਉਹ ਵੀ ਹੈਰਾਨ ਕਰਦਾ। ਜੀਵਨ ਗੁਪਤਾ ਨੇ ਜਿਹੜੇ ਉਹ ਬੀਜੇਪੀ ਦੇ ਉਮੀਦਵਾਰ ਆ। ਆਸ ਪਹਿਲਾਂ ਇਸ ਗੱਲ ਦੀ ਸੀ ਵੀ ਸ਼ਾਇਦ ਹੌਬੀ ਧਾਲੀਵਾਲ ਹੋਵੇ, ਸ਼ਾਇਦ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਹੋਵੇ, ਸ਼ਾਇਦ ਰਵਨੀਤ ਬਿੱਟੂ ਦੀ ਘਰਵਾਲੀ ਹੋਵੇ ਜਾਂ ਕੋਈ ਹੋਰ ਹੋਵੇ, ਪਰ ਐਨ ਮੌਕੇ ਦੇ ਉੱਤੇ ਬੀਜੇਪੀ ਨੇ ਜੀਵਨ ਗੁਪਤਾ ਨੂੰ ਕਹਿ ਦਈਏ ਵੀ ਮੈਦਾਨ ਦੇ ਵਿੱਚ ਲਿਆਂਦਾ। ਹੁਣ ਦੇਖਦੇ ਭਾਈ ਉਹ ਕੀ ਕਰਦੇ ਆ। ਪਰ ਅਗਲੀ ਗੱਲ ਇਹ ਆ ਕਿ ਹੁਣ ਇੱਥੇ ਸਾਰੀਆਂ ਸਿਆਸੀ ਪਾਰਟੀਆਂ ਦੇ ਉਮੀਦਵਾਰ ਆ ਗਏ ਆ। 19 ਜੂਨ ਦੀ ਜਿਹੜੀ ਇਹ ਚੋਣ ਆ, ਉਹਦੇ ਲਈ ਇੰਨੀ ਕੁ ਤਿਆਰੀ ਹੈ ਤੇ ਇੰਨਾ ਕੁ ਰੌਲਾ ਰੱਪਾ ਇੱਥੇ ਪੈ ਰਿਹਾ ਵੀ ਪੁੱਛੋ ਕੁਝ ਨਾ। ਸਾਰੀਆਂ ਸਿਆਸੀ ਪਾਰਟੀਆਂ ਕਹਿੰਦੀਆਂ ਅਸੀਂ ਜਿੱਤ ਲੈਣਾ, ਅਸੀਂ ਜਿੱਤ ਲੈਣਾ, ਅਸੀਂ ਜਿੱਤ ਲੈਣਾ। ਆਮ ਤੌਰ ਦੇ ਉੱਤੇ ਕੀ ਹੁੰਦਾ, ਜਦੋਂ ਵੋਟਾਂ ਦਾ ਐਲਾਨ ਹੋ ਜੇ ਤੇ ਉਦੋਂ ਉਹਨੇ ਉਹਨਾਂ ਦੇ ਬੰਦੇ ਪੱਟ ਲਏ, ਉਹ ਪੱਟ ਕੇ ਉਹਨਾਂ ਦੇ ਬੰਦੇ ਲੈ ਗਿਆ, ਉਹਨੇ ਉਹਨਾਂ ਦੇ ਬੰਦੇ ਲੈ ਲਏ, ਇਉਂ ਹੁੰਦਾ। ਤੇ ਹੁਣ ਉਹ ਕੰਮ ਸ਼ੁਰੂ ਹੋ ਗਿਆ। ਲੰਘੇ ਕੱਲ ਕਮਲਜੀਤ ਕੜਵਲ ਆ ਜਿਹੜੇ, ਉਹ ਵੀ ਕਾਂਗਰਸ ਦੇ ਵਿੱਚ ਆ ਗਏ ਆ। ਉਹ ਆਪਾਂ ਜਾਣਦੇ ਪਹਿਲਾਂ ਬੀਜੇਪੀ 'ਚ ਵੀ ਗਏ ਸੀ, ਆਪ 'ਚ ਵੀ ਗਏ ਸੀ, ਅਕਾਲੀ ਦਲ 'ਚ ਵੀ ਹੁੰਦੇ ਸੀ, ਕਾਂਗਰਸ ਦੇ ਵਿੱਚ ਵੀ ਆ ਗਏ ਆ। ਸੋ ਇਹ ਹੈ ਜੀ ਕਿ ਸਿਮਰਜੀਤ ਬੈਂਸ ਹੋਰਾਂ ਦੇ ਨਾਲ ਜਿਹਨਾਂ ਦਾ ਕਰੂਰਾ ਨਹੀਂ ਮੇਲ ਖਾਂਦਾ, ਤੇ ਬੈਂਸ ਹੋਰੀ ਪਹਿਲਾਂ ਕਾਂਗਰਸ ਦੇ ਵਿੱਚ ਆ, ਇਹ ਵੀ ਹੁਣ ਕੱਲ ਕਾਂਗਰਸ ਦੇ ਵਿੱਚ ਆ ਗਏ ਆ। ਮਤਲਬ ਕਹਿਣ ਦਾ ਜੀ ਕਿ ਬੰਦੇ ਪੱਟ ਕੇ ਇੱਧਰ ਲਿਆਓ, ਬੰਦੇ ਪੱਟ ਕੇ ਇੱਧਰ ਲਿਆਓ। ਹੁਣ ਕੱਲ ਨੂੰ ਹੋ ਸਕਦਾ ਆਪ ਦੀ ਖਬਰ ਆਵੇ ਜੀ ਕਿ ਇਹਨਾਂ ਨੇ ਫਲਾਣਿਆਂ ਦੇ ਇੰਨੇ ਬੰਦੇ ਪੱਟੇ, ਬੀਜੇਪੀ ਦੀ ਖਬਰ ਆਵੇ ਜੀ ਸ਼ਾਇਦ ਫਲਾਣਿਆਂ ਦੇ ਇੰਨੇ ਇੰਨੇ ਬੰਦੇ ਪੱਟੇ। ਹੁਣ ਆਹ ਕੰਮ ਚੱਲ ਪਿਆ, ਦੇਖਦੇ ਕੀ ਬਣਦਾ, ਲੋਕਾਂ ਦੀ ਮਰਜ਼ੀ ਕੀ ਆ, ਲੋਕ ਕਿਹਨੂੰ ਵੋਟ ਪਾਉਂਦੇ ਆ, ਕਿਹੜੇ ਆਧਾਰ ਤੇ ਵੋਟ ਪਾਉਂਦੇ ਆ, ਕੀ ਸੋਚ ਕੇ ਵੋਟ ਪਾਉਂਦੇ ਆ, ਇਹ ਲੋਕ ਜਾਣਨਗੇ। ਪਰ ਗੱਲ ਇਹ ਜੀ ਕਿ ਇਸ ਵੇਲੇ ਗਹਿ ਗੱਚ ਮੁਕਾਬਲਾ ਹੋ ਰਿਹਾ ਤੇ ਮੁਕਾਬਲਾ ਜਿਹੜਾ ਫਿਲਹਾਲ ਤਾਂ ਪ੍ਰਚਾਰ ਦੇ ਰੂਪ ਦੇ ਵਿੱਚ ਹੋ ਰਿਹਾ, ਫਿਲਹਾਲ ਤਾਂ ਮਸਲੇ ਨੂੰ ਮੈਨੇਜ ਕਰਨ ਦੇ ਰੂਪ ਦੇ ਵਿੱਚ ਹੋ ਰਿਹਾ, ਤੇ ਮੇਰਾ ਖਿਆਲ ਆ ਵੀ ਐਤਕੀ ਗਹਿ ਗੱਚ ਮੁਕਾਬਲਾ ਆਮ ਨਾਲੋਂ ਵੱਡਾ ਹੋਊਗਾ।
ਜੀ ਬਿਲਕੁਲ ਸਹੀ ਗੱਲ ਹੈ ਟਹਿਣਾ ਸਾਹਿਬ, ਜਿਹੜੀ ਉਹ ਤੁਸੀਂ ਗੱਲ ਕਹਿੰਦੇ ਹੁੰਦੇ ਆ ਕਿ ਹੁਣ ਲੱਗਦਾ ਹੈ ਆ ਵੀ ludhiana ਜਿਹੜਾ ਉਹ ਰਾਜਧਾਨੀ ਬਣ ਗਿਆ ਜੀ Punjab ਦੀ।
ਹਾਂ ਬਿਲਕੁਲ ਜੀ, ਬਿਲਕੁਲ ਬਣ ਚੁੱਕਿਆ। ਹੁਣ ਤੁਸੀਂ ਦੇਖਿਓ ਆ ਕੁਛ ਕੁ ਦਿਨਾਂ ਦੀ ਗੱਲ ਹੀ ਆ, ਕਿਉਂਕਿ ਹਾਲੇ ਤਾਂ ਚਲੋ ਇਹਦੇ ਵਿੱਚ ਪੂਰੇ 16 ਦਿਨ ਪਏ ਆ, ਅੱਜ ਤੋਂ 16ਵੇਂ ਦਿਨ ਵੋਟਾਂ ਪੈਣੀਆਂ। ਪਰ ਇਹ ਹੈ ਵੀ ਜਿਵੇਂ ਜਿਵੇਂ ਦਿਨ ਘਟਣਗੇ ਨਾ, ਉਵੇਂ ਉਵੇਂ ਤੁਹਾਨੂੰ Punjab ਦਾ ਕੱਲਾ ਕੱਲਾ ਨੇਤਾ ਇੱਥੇ ਦੇਖਣ ਨੂੰ ਮਿਲੂਗਾ। ਉਵੇਂ ਉਵੇਂ Punjab ਦਾ ਹਰ ਨੇਤਾ ਤੁਹਾਨੂੰ ਇਸ ਥਾਂ ਦੇ ਉੱਤੇ ਮਿਲਣਾ। ਕੇਂਦਰ ਦੇ ਮੰਤਰੀ ਤੁਹਾਨੂੰ ਲੁਧਿਆਣੇ ਦੇ ਵਿੱਚ ਮਿਲਣੇ ਆ, Punjab ਦੇ ਸਾਰੇ ਮੰਤਰੀ ਤੁਹਾਨੂੰ ਲੁਧਿਆਣੇ ਦੇ ਵਿੱਚ ਮਿਲਣੇ ਆ। ਸੋ ਆਹ ਕੁਝ ਹੋਣਾ। ਸੋ ਦੇਖਦੇ ਆ ਭਾਈ ਕੀ ਬਣਦਾ ਐਤਕੀ। ਪਰ ਇਹ ਹੈ ਜੀ ਕਿ ਮੁਕਾਬਲਾ ਐਤਕੀ ਤਿੱਖਾ ਹੋ ਰਿਹਾ ਤੇ ਮੈਨੂੰ ਲੱਗਦਾ ਜੀ ਕਿ ਐਤਕੀ ਆਮ ਨਾਲੋਂ ਵੱਖਰੀ ਗੱਲ ਹੋਊਗੀ, ਆਮ ਨਾਲੋਂ ਵੱਡੀ ਗੱਲ ਹੋਊਗੀ।
ਜੀ ਬਿਲਕੁਲ। ਟਹਿਣਾ ਸਾਹਿਬ, ਜੂਨ ਦਾ ਮਹੀਨਾ ਚੜ੍ਹ ਗਿਆ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਮਹੀਨੇ ਦੇ ਵਿੱਚ ਕੀ ਕੀ ਕੁਝ ਵਾਪਰਿਆ ਹੈ, ਤੇ ਹੁਣ ਪਰ ਖਬਰਾਂ ਇਹ ਆ ਰਹੀਆਂ ਨੇ ਜਿਹੜੀਆਂ ਕਿ ਚਿੰਤਾਜਨਕ ਨੇ ਕਿ 6 ਜੂਨ ਨੂੰ ਅਕਾਲ ਤਖਤ ਸਾਹਿਬ ਤੇ ਕਹਿੰਦੇ ਵਿਵਾਦ ਹੋ ਸਕਦਾ ਹੈ ਜੀ, ਕਿਉਂ?
ਹਾਂ ਬਿਲਕੁਲ ਜੀ, ਦੇਖੋ ਗੱਲ ਇਹ ਜੀ ਕਿ ਹਰ ਵਾਰੀ ਨਾ ਇਹ ਹੁੰਦਾ ਜਦੋਂ ਘੱਲੂਘਾਰਾ ਦਿਵਸ ਮਨਾਇਆ ਜਾਂਦਾ, ਉਦੋਂ ਸਿੱਖ ਜਥੇਬੰਦੀਆਂ ਆਪਸ ਦੇ ਵਿੱਚ ਭਿੜਦੀਆਂ ਹੁੰਦੀਆਂ। ਹਾਲਾਂਕਿ ਇਹ ਕੋਈ ਅਕਲ ਵਾਲੀ ਗੱਲ ਤਾਂ ਹੈ ਨਹੀਂ ਕਿ ਵੀ ਭਾਈ ਸਿੱਖ ਜਥੇਬੰਦੀਆਂ ਆਪਸ ਦੇ ਵਿੱਚ ਲੜਨ ਭਿੜਨ, ਪਰ ਜਦੋਂ ਦੇਖੋ ਜੂਨ ਦਾ ਪਹਿਲਾ ਹਫ਼ਤਾ ਸਾਨੂੰ ਬਹੁਤ ਕੁਝ ਚੇਤੇ ਕਰਾਉਂਦਾ। ਬੀਤੇ ਦੇ ਵਿੱਚ ਸਿੱਖਾਂ ਦੇ ਉੱਤੇ ਜੋ ਕੁਝ ਹੋਇਆ, ਬੀਤੇ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਜਿਵੇਂ ਅਟੈਕ ਹੋਇਆ, ਬੀਤੇ ਦੇ ਵਿੱਚ ਜੋ ਜੋ ਕੁਝ ਅਸੀਂ ਪਿੰਡੇ ਦੇ ਉੱਤੇ ਝੱਲਿਆ, ਉਹ ਸਾਰੇ ਕੁਝ ਨੂੰ ਤਾਂ ਚਾਹੀਦਾ ਜੀ ਕਿ ਅਸੀਂ ਸ਼ਾਂਤ ਚਿੱਤ ਹੋ ਕੇ ਸਮਝ ਗਏ, ਮਹਿਸੂਸ ਕਰੀਏ। ਪਰ ਇੱਥੇ ਕਿੰਨੀ ਵਾਰੀ ਅਜੇ ਤੱਕ ਖੜਕਾ ਦੜਕਾ ਹੋਇਆ, ਕਿੰਨੀ ਵਾਰ ਇੱਥੇ ਪੱਗਾਂ ਲਾਹੀਆਂ ਜਾਂਦੀਆਂ ਤੇ ਕਿੰਨੀ ਵਾਰ ਇੱਥੇ ਤਲਵਾਰਾਂ ਘੁਮਾਈਆਂ ਜਾਂਦੀਆਂ। ਤੇ ਐਤਕੀ ਵੀ ਜਿਹੜੇ ਹੈਗੇ ਨੇ ਹਰਨਾਮ ਸਿੰਘ ਧੁੰਮਾ ਹੋਰੀਂ, ਉਹਨਾਂ ਨੇ ਇਹ ਗੱਲ ਕਹਿਤੀ ਵੀ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ, ਜਥੇਦਾਰ ਨੂੰ, ਕਹਿੰਦੇ ਜੀ ਕੌਮ ਦੇ ਨਾਂ ਤੇ ਸੁਨੇਹਾ ਨਹੀਂ ਜਾਰੀ ਕਰਨ ਦੇਣਾ। ਉਸ ਤੋਂ ਬਾਅਦ ਸਿਮਰਨਜੀਤ ਮਾਨ ਹੋਰਾਂ ਨੇ ਇਹ ਗੱਲ ਕਹੀ ਕਿ ਜਥੇਦਾਰ ਨੂੰ, ਕਿਸੇ ਨੂੰ ਵੀ ਜਥੇਦਾਰ ਨੂੰ ਇਸ ਤਰੀਕੇ ਦੇ ਨਾਲ ਜੇ ਤੁਸੀਂ ਬੋਲਣੋਂ ਪੜ੍ਹਨੋਂ ਰੋਕਦੇ ਆ ਤੇ ਭਾਈ ਇਹ ਗੱਲ ਮਰਿਆਦਾ ਦੇ ਉਲਟਾ, ਅਸੀਂ ਆਹ ਕੁਝ ਨਹੀਂ ਕਰਨ ਦਿਆਂਗੇ। ਸੋ ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਆ ਵੀ ਅੱਜ ਜਿਹੜੇ ਹੈਗੇ ਨੇ ਧਾਮੀ ਸਾਹਿਬ, ਉਹ ਇੱਕ ਵਫਦ ਲੈ ਕੇ ਤੇ ਗਿਆਨੀ ਹਰਨਾਮ ਸਿੰਘ ਧੁੰਮਾ ਹੋਰਾਂ ਨੂੰ ਮਿਲਣਗੇ। ਸੋ ਮਤਲਬ ਇਹ ਜੀ ਕਿ ਦੇਖੋ ਕੌਮ ਨੇ ਆਪਦੇ ਪਿੰਡੇ ਦੇ ਉੱਤੇ ਕੀ ਕੀ ਝੱਲਿਆ, ਕੀ ਕੀ ਕੁਝ ਆਪਣੇ ਨਾਲ ਹੋਇਆ ਵਾਪਰਿਆ ਤੇ ਅਸੀਂ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਹਾਂ, ਸਾਨੂੰ ਇਹ ਗੱਲਾਂ ਸੋਚਣੀਆਂ ਚਾਹੀਦੀਆਂ। ਮੈਂ ਫੇਰ ਇਹ ਗੱਲ ਕਹਿਣਾ ਵੀ ਸਿੱਖਾਂ ਨੂੰ ਕੋਈ ਹੋਰ ਥੋੜ੍ਹੀ ਲੜਾਉਂਦਾ, ਸਿੱਖ ਤਾਂ ਆਪਸ ਦੇ ਵਿੱਚ ਆਪੇ ਲੜੀ ਜਾਂਦੇ ਹੁੰਦੇ ਆ। ਜੇ ਆਪਾਂ ਇਹ ਗੱਲ ਕਹੀਏ ਵੀ ਸਾਡਾ ਇੱਕ ਉਹ ਦੁਸ਼ਮਣ ਹੈ, ਇੱਕ ਉਹ ਦੁਸ਼ਮਣ, ਉਹ ਤਾਂ ਪਤਾ ਨਹੀਂ ਹੈਗੇ ਕਿ ਨਹੀਂ ਹੈਗੇ, ਪਰ ਸਭ ਤੋਂ ਪਹਿਲਾਂ ਤਾਂ ਆਪਾਂ ਆਪਦੇ ਦੁਸ਼ਮਣ ਆਪੇ ਹੀ ਬਣੇ ਪਏ ਆ। ਵੀ ਸਾਡੇ 'ਚ ਜਿੰਨੀ ਗਿਣਤੀ ਆ, ਪਹਿਲਾਂ ਤਾਂ ਅਸੀਂ ਨਹੀਂ ਕਦੇ ਆਪਸ ਦੇ ਵਿੱਚ ਇਕੱਠੇ ਹੋ ਸਕੇ। ਇਹ ਸਭ ਤੋਂ ਵੱਡੀ ਗੱਲ ਇਹ ਹੈ ਜੀ।
ਜੀ ਬਿਲਕੁਲ। ਤੇ ਨਾਲੇ ਟਹਿਣਾ ਸਾਹਿਬ, ਵੱਡੀ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਸਰਵਉੱਚ ਹੈ ਤੇ ਮਤਲਬ ਬਿਆਨ ਦੇਣ ਤੋਂ ਪਹਿਲਾਂ ਪਤਾ ਨਹੀਂ ਕਿਉਂ ਸੋਚਿਆ ਨਹੀਂ ਜਾਂਦਾ, ਵਿਚਾਰਿਆ ਨਹੀਂ ਜਾਂਦਾ ਕਿ ਜਿਹੜੇ ਆਮ ਸਿੱਖ ਨੇ ਉਹਨਾਂ ਦੇ ਜ਼ਿਹਨ ਦੇ ਉੱਪਰ ਇਹਨਾਂ ਗੱਲਾਂ ਦਾ ਕੀ ਅਸਰ ਹੁੰਦਾ ਹੋਊਗਾ।
ਹਾਂ ਬਿਲਕੁਲ ਜੀ, ਸੋਚਣਾ ਤਾਂ ਚਾਹੀਦਾ ਪਰ ਸੋਚਦਾ ਕੋਈ ਨਹੀਂ ਗਾ ਜੀ। ਮੈਂ ਤਾਂ ਖੁਦ ਇਸ ਗੱਲੋਂ ਹੈਰਾਨ ਹੋ ਜਾਂਦਾ। ਸਿੱਖ ਮੈਂ ਤਾਂ ਕਹਿੰਦਾ ਅੱਗੇ ਕਹਿੰਦੇ ਡੱਡੂਆਂ ਦੀ ਪੰਸੇਰੀ, ਹੁਣ ਮੈਨੂੰ ਲੱਗਦਾ ਯਾਰ ਡੱਡੂਆਂ ਦੀ ਪੰਸੇਰੀ ਵੀ ਨਹੀਂ, ਹੁਣ ਤਾਂ ਡੱਡੂਆਂ ਦਾ ਪਾਈਆ ਹੀ ਬਣ ਗਿਆ ਵੀ ਆਪਾਂ ਇਕੱਠੇ ਹੋ ਹੀ ਨਹੀਂ ਸਕਦੇ ਕਦੇ। ਆਪਾਂ ਨੇ ਤਾਂ ਵਿੱਚ ਇਸ ਤਰੀਕੇ ਦੀ ਮੱਤ ਆ ਹੀ ਨਹੀਂ ਸਕਦੀ ਕਦੇ ਵੀ ਭਾਈ ਆਪਾਂ ਇਕੱਠੇ ਹੋ ਕੇ ਮਸਲੇ ਵਿਚਾਰਨੇ ਆ, ਲੜ ਪੋ, ਰੋਕ ਲੋ, ਭਿੜ ਪੋ, ਐਂ ਕਰ ਦਿਓ, ਆਹ ਕਰ ਦਿਓ। ਸੋ ਮੇਰੇ ਖਿਆਲ ਵੀ ਗਿਣਤੀ ਨਹੀਂ ਹੁੰਦੀ ਕਿੰਨੀਆਂ ਜਥੇਬੰਦੀਆਂ ਤੇ ਏਕਾ ਕਿਸੇ ਚ ਹੈ ਨਹੀਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਟਾਵਰ ਮੋਰਚਾ ਦਾ ਸੰਘਰਸ਼ ਜਿਹੜਾ ਆਰ ਪਾਰ ਕਰਨ ਦਾ ਫੈਸਲਾ ਲੈ ਲਿਆ ਗਿਆ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਟਾਵਰ ਮੋਰਚਾ ਜਿਹੜਾ ਇਹ ਬੜੇ ਲੰਮੇ ਸਮੇਂ ਤੋਂ ਲੱਗਾ ਹੋਇਆ, 231 ਦਿਨ ਤੋਂ ਵੱਧ ਦਾ ਸਮਾਂ ਹੋ ਗਿਆ ਮੇਰਾ ਖਿਆਲ, ਜੇ ਮੈਂ ਗਲਤ ਨਾ ਹੋਵਾਂ ਤਾਂ। ਇਹ ਟਾਵਰ ਮੋਰਚਾ ਕਾਹਦੇ ਲਈ ਹੈ? ਇਹ ਟਾਵਰ ਮੋਰਚਾ ਇਸ ਕਰਕੇ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੁਕੇ, Punjab ਦੀ ਸਰਕਾਰ ਇਸ ਮਸਲੇ ਦੇ ਉੱਤੇ ਕੋਈ ਢੁਕਵਾਂ ਕਾਨੂੰਨ ਬਣਾਵੇ। ਇਹਦੇ ਕਰਕੇ ਗੁਰਜੀਤ ਸਿੰਘ ਖਾਲਸਾ ਹੋਰੀ ਇਸ ਵੇਲੇ ਟਾਵਰ ਦੇ ਉੱਤੇ ਬੈਠੇ ਆ, ਲੰਮੇ ਸਮੇਂ ਤੋਂ ਟਾਵਰ ਤੇ ਬੈਠੇ ਆ, 231 ਦਿਨ ਹੋ ਗਏ ਆ। ਤੇ ਹੁਣ ਭਾਈ ਵੱਖ-ਵੱਖ ਸ਼ਖਸੀਅਤਾਂ ਇੱਥੇ ਪਹੁੰਚੀਆਂ, ਇੱਥੇ ਇਕੱਠ ਹੋਇਆ। 231ਵੇਂ ਦਿਨ ਮੋਰਚੇ ਦੇ ਜਿਹੜੇ ਪ੍ਰਬੰਧਕ ਨੇ ਭਾਈ ਗੁਰਪ੍ਰੀਤ ਸਿੰਘ ਟਹਿਲ ਤੇ ਉਹ ਸੇਵਾ ਅੱਠੇ ਪਹਿਰ ਸ਼੍ਰੀ ਅਨੰਦਪੁਰ ਸਾਹਿਬ, ਉਹਨਾਂ ਨੇ ਐਲਾਨ ਕੀਤਾ ਕਿ ਜੇਕਰ ਹਫ਼ਤੇ ਭਰ ਦੇ ਅੰਦਰ ਅੰਦਰ ਸੂਬੇ ਦੀ ਸਰਕਾਰ ਨੇ ਨਾ ਮੰਨੀ ਸਾਡੀ ਗੱਲ ਤਾਂ ਸੰਘਰਸ਼ ਹੋਰ ਤਿੱਖਾ ਕਰਾਂਗੇ। ਤੁਹਾਨੂੰ ਚੇਤੇ ਹੋਣਾ ਆਪਾਂ ਅੱਗੇ ਵੀ ਖਬਰਾਂ ਕੀਤੀਆਂ ਸਾਂਝੀਆਂ ਵੀ ਜਿਹੜੇ ਹੈਗੇ ਨੇ ਗੁਰਜੀਤ ਸਿੰਘ ਖਾਲਸਾ, ਇਹ 231 ਦਿਨਾਂ ਤੋਂ ਟਾਵਰ ਦੇ ਉੱਤੇ ਬੈਠੇ ਆ। ਉਹ ਟਾਵਰ ਦੇ ਉੱਤੇ ਇਸ ਕਰਕੇ ਬੈਠੇ ਆ ਵੀ ਮੈਂ ਉਦੋਂ ਉਤਰੂੰਗਾ ਜਦੋਂ Punjab ਦੀ ਸਰਕਾਰ ਨੇ ਬੇਅਦਬੀਆਂ ਦੇ ਖਿਲਾਫ ਕੋਈ ਢੁਕਵਾਂ ਕਾਨੂੰਨ ਬਣਾਤਾ। ਜਿਹੜੇ ਬੇਅਦਬੀ ਕਰਦੇ ਲੋਕ ਆ, ਇਹਨਾਂ ਨੂੰ ਇਹੋ ਜਿਹਾ ਕਾਨੂੰਨ ਬਣਾਓ ਵੀ ਇਹਨਾਂ ਨੂੰ ਫਾਂਸੀ ਦਿੱਤੀ ਜਾਵੇ, ਮੌਤ ਦੀ ਸਜ਼ਾ ਦਿੱਤੀ ਜਾਵੇ। ਪਰ ਨਹੀਂ, ਸਰਕਾਰ ਨੇ ਕੋਈ ਇਸ ਗੱਲ ਤੇ ਅਮਲ ਨਹੀਂ ਕੀਤਾ। ਸੋ ਇਸ ਕਰਕੇ ਹੁਣ ਹੌਲੀ ਹੌਲੀ ਇਕੱਠ ਦੇ ਵਿੱਚ ਲੋਕ ਪਹੁੰਚਣੇ ਸ਼ੁਰੂ ਹੋਏ ਆ। ਲੰਘੇ ਕੱਲ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ, ਅਮਿਤੋਜ ਮਾਨ, ਲੱਖਾ ਸਿਧਾਣਾ ਤੇ ਕਈ ਹੋਰ ਲੋਕ ਉੱਥੇ ਪਹੁੰਚੇ ਸੀਗੇ। ਮਤਲਬ ਇਹ ਜੀ ਕਿ ਹੁਣ ਇਹ ਮਾਮਲਾ ਭਖਣਾ ਸ਼ੁਰੂ ਹੋਇਆ, ਹੁਣ ਇੱਥੇ ਇਕੱਠ ਹੋਣਾ ਸ਼ੁਰੂ ਹੋਇਆ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਭੋਗ 8 ਤਰੀਕ ਨੂੰ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਤੇ 8 ਤਰੀਕ ਨੂੰ ਭੋਗ ਹੈਗਾ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਮੈਨੂੰ ਲੱਗਦਾ ਵੀ ਉੱਥੇ ਜਿਹੜੇ ਲੋਕ ਪਹੁੰਚਣਗੇ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਪਰਿਵਾਰਕ ਮੈਂਬਰ ਜਾਂ ਹੋਰ ਦੋਸਤ ਮਿੱਤਰ ਜਾਂ ਸ਼ੁਭ ਚਿੰਤਕ ਪਾਰਟੀਆਂ ਦੇ ਆਗੂ ਜਿਹੜੇ ਆ ਉਹ ਪਹੁੰਚਣਗੇ, ਕਿਉਂਕਿ ਆਪਾਂ ਜਾਣਦੇ ਹਾਂ ਕਿ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੀ ਪਿਛਲੇ ਦਿਨੀ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਤੇ ਲਗਭਗ 90 ਸਾਲ ਦੀ ਉਮਰ ਦੇ ਵਿੱਚ ਮੌਤ ਹੋਈ ਹੈ। ਉਸ ਤੋਂ ਬਾਅਦ ਆਪਾਂ ਜਾਣਦੇ ਹਾਂ ਬਈ ਸੰਸਕਾਰ ਦੇ ਮੌਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉੱਭਾਵਾਲ ਪਿੰਡ ਦੇ ਵਿੱਚ ਪਹੁੰਚੇ ਸੀ ਸੰਗਰੂਰ ਦੇ ਵਿੱਚ। ਹੁਣ ਪਤਾ ਲੱਗਾ ਜੀ ਕਿ ਪਿੰਡ ਦੇ ਗੁਰੂ ਘਰ ਦੇ ਵਿੱਚ ਤੇ 8 ਤਰੀਕ ਨੂੰ ਯਾਨੀ ਕਿ 8 ਜੂਨ ਨੂੰ ਭੋਗ ਹੈਗਾ, ਭੋਗ ਦੀ ਰਸਮ ਆ। ਸੋ ਉਸ ਦਿਨ ਮੈਨੂੰ ਲੱਗਦਾ ਵੀ ਭਾਈ ਦਿੱਲੀੋਂ ਵੀ ਕਈ ਨੇਤਾ ਆਉਣਗੇ, Punjab ਦੇ ਵੀ ਵੱਖ-ਵੱਖ ਨੇਤਾ ਪਹੁੰਚਣਗੇ। ਤੇ ਸੁਖਦੇਵ ਸਿੰਘ ਢੀਂਡਸਾ ਇੱਕ ਵੱਡੀ ਹਸਤੀ ਸੀ, ਵੱਡੀ ਸ਼ਖਸੀਅਤ ਸੀ, ਭਾਵੇਂ ਕਿ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਸਮਾਂ ਗੈਰ ਸਰਗਰਮੀ ਵਿੱਚ ਨਿਕਲਿਆ, ਪਰ ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਫਿਰ ਗੈਰ ਸਰਗਰਮ ਹੋਣਾ ਕੁਦਰਤੀ ਵੀ ਆ, ਵੀ ਉਹ ਊਰਜਾ ਨਹੀਂ ਰਹਿੰਦੀ। ਪਰ ਇਹ ਹੈ ਜੀ ਕਿ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਬਹੁਤ ਕੰਮ ਕੀਤਾ, ਉਹਨਾਂ ਨੂੰ ਹਲਕੇ ਦੇ ਲੋਕ ਬੜਾ ਸਤਿਕਾਰ ਦਿੰਦੇ ਸੀ। ਉਹਨਾਂ ਦਾ ਪੁੱਤ ਪਰਮਿੰਦਰ ਸਿੰਘ ਢੀਂਡਸਾ ਸਾਬਕਾ ਵਿੱਤ ਮੰਤਰੀ ਆ। ਸੋ ਇਹ ਹੈ ਜੀ ਕਿ ਉਹਨਾਂ ਦੇ ਤੁਰ ਜਾਣ ਦੇ ਨਾਲ ਅਕਾਲੀ ਦਲ ਨੂੰ ਤੇ ਟੱਬਰ ਨੂੰ ਘਾਟਾ ਪਿਆ ਤੇ 8 ਜੂਨ ਨੂੰ ਭੋਗ ਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ। ਹੁਣ ਜਿਹੜੀ ਖਬਰ ਸਾਂਝੀ ਕਰਨ ਲੱਗੇ, ਇਸ ਖਬਰ ਨੇ ਹੈਰਾਨ ਕਰ ਦਿੱਤਾ ਕਿ ਆਖਰਕਾਰ Punjab ਦੇ ਹਾਲਾਤ ਸੁਧਰਨਗੇ ਕਦੋਂ, ਕਿਉਂਕਿ Punjab ਜਿਹੜਾ ਕਿ ਆਪਾਂ ਹਮੇਸ਼ਾ ਕਹਿੰਦੇ ਆ ਕਿ ਦੁੱਧ ਦਹੀਂਆਂ ਵਾਲਾ Punjab, ਜਿਹੜਾ Punjab ਹਮੇਸ਼ਾ ਸ਼ੁੱਧਤਾ ਦੀ ਗੱਲ ਕਰਦਾ, ਪਰ Punjab 2024-25 ਦੇ ਵਿੱਚ ਕਹਿੰਦੇ ਜਿਹੜੇ ਫੂਡ ਆਈਟਮਸ ਦੇ ਸੈਂਪਲ ਆ 22% ਫੇਲ ਹੋ ਗਏ।
ਦੇਖੋ ਜੀ, ਗੱਲ ਇਹ ਜੀ ਕਿ ਇਹਦੇ ਉੱਤੇ ਵੀ ਮੈਂ 100% ਯਕੀਨ ਨਹੀਂ ਕਰਦਾ, ਕਿਉਂਕਿ ਜੇ ਇਮਾਨਦਾਰੀ ਨਾਲ ਵੇਖਿਆ ਜਾਵੇ ਤਾਂ ਹੋ ਸਕਦਾ 50% ਤੋਂ ਉੱਤੇ ਹੋਵੇ ਕੰਮ। ਪਰ ਇਹ ਤਾਂ ਚਲੋ ਸਰਕਾਰੀ ਖਬਰ ਆਈ ਆ, Punjab ਦੇ ਵਿੱਚ ਸਾਲ 2024 ਦੇ ਵਿੱਚ ਭੋਜਨ ਪਦਾਰਥਾਂ ਦੇ 22% ਨਮੂਨੇ ਫੇਲ ਹੋਏ ਆ। ਦੁੱਧ ਦੇ 20,488 ਨਮੂਨਿਆਂ ਦੇ ਵਿੱਚੋਂ 3712 ਮਾਪਦੰਡਾਂ ਦੇ ਮੁਤਾਬਕ ਨਹੀਂ। ਖੋਏ ਦੀ ਅਸਫਲਤਾ ਦਰ 26% ਹੋਣ ਦੇ ਖੁਲਾਸੇ ਹੋਏ ਆ। ਦਸਤ, ਪੇਟ ਦਰਦ, ਗੁਰਦੇ, ਐਲਰਜੀ, ਜਿਗਰ ਤੇ ਦਿਲ ਦੀਆਂ ਬਿਮਾਰੀਆਂ ਵਾਸਤੇ ਇਹ ਮਿਲਾਵਟੀ ਭੋਜਨ ਜ਼ਿੰਮੇਵਾਰ ਹੈਗਾ। ਸੋ ਜਿਹੜੀ ਜਾਣਕਾਰੀ ਆਈ ਆ ਉਹ ਬਹੁਤ ਹੈਰਾਨ ਕਰਦੀ ਆ ਵੀ Punjab ਅੰਦਰ ਜਨਤਕ ਸਿਹਤ ਮੁੱਦੇ ਨਾਲ ਸੰਬੰਧਿਤ ਇਸ ਮਾਮਲੇ ਦੇ ਉੱਤੇ Punjab ਤੇ ਹਰਿਆਣਾ ਹਾਈ ਕੋਰਟ ਨੇ ਫਰਵਰੀ 2025 ਦੇ ਵਿੱਚ ਸੂਬੇ ਦੀ ਸਰਕਾਰ ਨੂੰ ਮਿਲਾਵਟੀ ਡੇਅਰੀ ਉਤਪਾਦਾਂ ਬਾਰੇ ਚਿੰਤਾਵਾਂ ਦਾ ਜਵਾਬ ਦੇਣ ਦਾ ਨਿਰਦੇਸ਼ ਦਿੱਤਾ, ਜਿਹਦੇ ਨਾਲ ਜਨਤਾ ਵਾਸਤੇ ਪੈਦਾ ਹੋਣ ਵਾਲੇ ਗੰਭੀਰ ਸਿਹਤ ਜੋਖਮਾਂ ਦੇ ਉੱਤੇ ਜ਼ੋਰ ਦਿੱਤਾ ਗਿਆ। ਕੁੱਲ ਮਿਲਾ ਕੇ ਗੱਲ ਇਹ ਆ ਵੀ ਆਹ ਹੁਣ ਗਰਮੀ ਸਿਖਰ ਦੇ ਉੱਤੇ ਆ, ਤੁਸੀਂ ਕਿਸੇ ਜੂਸ ਵਾਲੀ ਦੁਕਾਨ ਤੇ ਜਾ ਕੇ ਦੇਖ ਲਓ ਤੁਹਾਨੂੰ ਜੂਸ ਕਿਹੋ ਜਿਹਾ ਮਿਲਦਾ, ਤੁਸੀਂ ਕਿਸੇ ਢਾਬੇ ਤੇ ਜਾ ਕੇ ਦੇਖ ਲਓ ਤੁਹਾਨੂੰ ਰੋਟੀ ਕਿਹੋ ਜਿਹੀ ਮਿਲਦੀ ਆ, ਤੁਸੀਂ ਕਿਸੇ ਡੇਅਰੀ ਤੇ ਜਾ ਕੇ ਦੇਖ ਲਓ ਵੀ ਭਾਈ ਡੇਅਰੀ ਦੇ ਵਿੱਚ ਸਾਫ਼ ਸਫਾਈ ਕਿੰਨੀ ਕੁ ਹੈ, ਸ਼ੁੱਧਤਾ ਕਿੰਨੀ ਕੁ ਹੈ, ਮਿਲਾਵਟ ਤੋਂ ਮੁਕਤੀ ਹੈ ਕਿ ਨਹੀਂ। ਤੁਸੀਂ ਕਿਸੇ ਵੀ ਥਾਂ ਤੇ ਜਾ ਕੇ ਵੇਖ ਲਓ ਤੁਹਾਨੂੰ ਪਤਾ ਲੱਗ ਜਾਂਦਾ। ਮਤਲਬ ਇਹ ਜੀ ਪੰਜਾਬੀਆਂ ਦੇ ਵੱਡੇ ਹਿੱਸੇ ਦੇ ਵਿੱਚ, ਮੈਂ ਸਾਰੇ ਤਾਂ ਨਹੀਂ ਕਹਿੰਦਾ, ਵੱਡੇ ਹਿੱਸੇ ਦੇ ਖੂਨ ਦੇ ਵਿੱਚ ਬੇਈਮਾਨੀ ਆ ਬਈ ਆਪਾਂ ਬਸ ਕੁੰਡੀ ਲਾਉਣੀ ਆ, ਆਪਣਾ ਆਪਦਾ ਸੂਤ ਹੋਣਾ ਚਾਹੀਦਾ, ਲੋਕ ਮਰਦੇ ਮਰਨ ਜਿਉਂਦੇ ਜਿਉਣ, ਕਿਸੇ ਨੇ ਕਦੇ ਇਸ ਗੱਲ ਦੀ ਚਿੰਤਾ ਕੀਤੀ ਨਹੀਂ। ਸੋ ਬੇਈਮਾਨੀ ਦੀਆਂ ਉਦਾਹਰਨਾਂ ਅੱਗੇ ਤੋਂ ਅੱਗੇ ਪਈਆਂ ਵੀ ਪੰਜਾਬੀਆਂ ਦੇ ਲੱਛਣ ਕਿਹੜੇ ਕਿਹੜੇ ਆ, ਤੇ ਆ ਵੀ ਵਿੱਚ ਉਹਦੇ ਆ ਇਹ 3700 ਤੇ ਕੁਝ ਹੈਗੇ ਨੇ ਜੀ ਨਮੂਨੇ ਫੇਲ ਆਏ, ਤੇ ਬਾਕੀ ਦੇਖੋ ਜੀ ਕੀ ਬਣਦਾ।
ਪਰ ਟਹਿਣਾ ਸਾਹਿਬ, ਗੱਲ ਇਹ ਹੈ ਕਿ ਜਿਹੜੇ ਲੋਕ ਮਿਲਾਵਟ ਕਰਦੇ ਨੇ, ਜਿਹੜੇ ਲੋਕ ਮਿਲਾਵਟ ਕਰਦੇ ਫੜੇ ਜਾਂਦੇ ਨੇ, ਉਹਨਾਂ ਦੇ ਖਿਲਾਫ ਕੋਈ ਸਖਤ ਕਾਰਵਾਈ ਵੀ ਤਾਂ ਨਹੀਂ ਹੁੰਦੀ। ਆਪਾਂ ਕਿੰਨੀ ਕੁ ਵਾਰ ਵੇਖਿਆ ਹੈ ਕਿ ਜਿਹੜੇ ਲੋਕ ਫੜੇ ਗਏ ਉਹਨਾਂ ਦੇ ਖਿਲਾਫ ਕਾਨੂੰਨ ਮੁਤਾਬਕ ਬਹੁਤ ਸਖਤ ਕਾਰਵਾਈ ਕੀਤੀ ਗਈ ਹੋਵੇ ਤਾਂ ਜੋ ਬਾਕੀਆਂ ਨੂੰ ਕੰਨ ਹੋ ਜਾਣ।
ਹਾਂ ਬਿਲਕੁਲ ਜੀ ਬਿਲਕੁਲ, ਕਦੇ ਵੀ ਮੈਂ ਤਾਂ ਕਦੇ ਐਸੀ ਕਾਰਵਾਈ ਦੇਖੀ ਨਹੀਂ ਵੀ ਜਿਹਦੇ ਬਾਰੇ ਇਹ ਗੱਲ ਕਹੀਏ ਕਿ ਭਾਈ ਆਹ ਦੇਖੋ ਕਮਾਲ ਹੋ ਗਈ ਆ, ਇਹੋ ਜਿਹੀ ਕਾਰਵਾਈ ਤੋਂ ਬਾਅਦ ਤਾਂ ਹੁਣ ਲੋਕ ਡਰ ਗਏ ਆ। ਮੈਂ ਨਹੀਂ ਕਦੇ ਦੇਖਿਆ ਵੀ ਕਦੇ ਕਮਾਲ ਹੋਈ ਪਈ ਇਹੋ ਜਿਹੀ, ਕਿਉਂਕਿ ਮੈਂ ਤਾਂ ਇਹ ਦੇਖਦਾ ਵੀ ਭਾਈ ਦੀਵਾਲੀ ਦੇ ਮੌਕੇ ਜਾਂ ਦੁਸਹਿਰੇ ਦੇ ਮੌਕੇ ਮਾੜੀ ਮੋਟੀ ਇਹੋ ਜਿਹੀ ਠਿੰਗ ਮਠਿੰਗੀ ਜੇ ਕਰਦੇ ਆ ਤੇ ਬਾਅਦ ਦੇ ਵਿੱਚ ਗੱਲ ਉੱਥੇ ਦੀ ਉੱਥੇ ਫੇਰ ਆ ਜਾਂਦੀ ਆ। ਸੋ ਹੁਣ ਦੇਖਦੇ ਭਾਈ ਕੀ ਕਰਦੇ ਆ। ਪਰ ਇਹ ਸਾਡੇ ਦੇਖੋ ਜਿਹੜੇ ਅਧਿਕਾਰੀ ਉਹਨਾਂ ਦੇ ਨਾਲ ਮਹੀਨੇ ਬੱਝੇ ਆ, ਇਹ ਤਾਂ ਹੈ ਨਹੀਂ ਵੀ ਭਾਈ ਇਹ ਕੋਈ ਆਪਦੀ ਮਰਜ਼ੀ ਨਾਲ ਵੇਚੀ ਜਾਂਦੇ ਆ। ਉੱਤੋਂ ਲੈ ਕੇ ਥੱਲੇ ਤੱਕ ਸਿਸਟਮ ਦੇ ਇੰਨਾ ਬੇੜਾ ਗਰਕ ਹੋਇਆ ਵੀ ਭਾਈ ਲਗਾਤਾਰ ਹੀ ਲੋਕ ਪੈਸੇ ਕਮਾਉਣ ਦੇ ਲਈ ਜੋ ਜਿੱਥੇ ਠੀਕ ਲੱਗਦਾ ਉਹ ਉਵੇਂ ਕਰੀ ਜਾਂਦੇ ਆ।
ਜੀ, ਤੇ ਟਹਿਣਾ ਸਾਹਿਬ, Bharat ਦੇ ਵਿੱਚੋਂ ਕਰੋਨਾ ਦੀਆਂ ਖਬਰਾਂ ਇੱਕ ਵਾਰ ਫਿਰ ਤੋਂ ਸਾਹਮਣੇ ਆਉਣ ਲੱਗ ਗਈਆਂ। ਕਹਿੰਦੇ ਕਿ 3700 ਤੋਂ ਵੱਧ ਕੇਸ ਜਿਹੜੇ ਉਹ ਸਾਹਮਣੇ ਆ ਚੁੱਕੇ ਨੇ।
ਹਾਂ ਬਿਲਕੁਲ ਜੀ ਬਿਲਕੁਲ, 3700 ਤੋਂ ਵੱਧ ਕੇਸ ਆ ਜਿਹੜੇ ਉਹ ਸਾਹਮਣੇ ਆ ਗਏ। 3700 ਤੇ 38 ਕੇਸ ਆ ਜਿਹੜੇ ਉਹ Bharat ਦੇ ਵਿੱਚ ਕਰੋਨਾ ਮਾਮਲਿਆਂ ਦੇ ਸਾਹਮਣੇ ਆਏ ਆ ਤੇ ਪਿਛਲੇ 24 ਘੰਟੇ ਦੇ ਵਿੱਚ 2 ਮੌਤਾਂ ਹੋਈਆਂ, ਜਿਹਦੇ ਵਿੱਚ ਕਰਨਾਟਕ ਦਾ 63 ਸਾਲ ਦਾ ਬਜ਼ੁਰਗ ਆ ਤੇ ਕੇਰਲ ਦੀ 24 ਸਾਲ ਦੀ ਲੜਕੀ ਸ਼ਾਮਲ ਹੈਗੀ ਆ। ਸੋ ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ Bharat ਦੇ ਵਿੱਚ ਕਰੋਨਾ ਦੇ ਕੇਸਾਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਤੇ ਇਹ ਵਾਧਾ ਪਤਾ ਨਹੀਂ ਕਿੱਥੇ ਜੇ ਜਾ ਕੇ ਰੁਕੂਗਾ। ਸੋ ਪਿਛਲੇ 24 ਘੰਟਿਆਂ ਦੇ ਵਿੱਚ 363 ਨਵੇਂ ਕੇਸ ਸਾਹਮਣੇ ਆਏ ਆ। 1818 ਮਰੀਜ਼ਾਂ ਨੂੰ ਇਲਾਜ ਤੋਂ ਬਾਅਦ ਘਰ ਭੇਜ ਦਿੱਤਾ ਗਿਆ। ਅੰਕੜਿਆਂ ਦੇ ਮੁਤਾਬਕ ਕੇਰਲ ਦੇ ਵਿੱਚ ਸਭ ਤੋਂ ਜ਼ਿਆਦਾ 14,000, ਮਹਾਰਾਸ਼ਟਰ ਦੇ ਵਿੱਚ 1400, ਮਹਾਰਾਸ਼ਟਰ ਦੇ ਵਿੱਚ 485, ਦਿੱਲੀ ਦੇ ਵਿੱਚ 436 ਮਾਮਲੇ ਦਰਜ ਕੀਤੇ ਗਏ ਆ। ਗੁਜਰਾਤ 'ਚ 320, ਪੱਛਮੀ ਬੰਗਾਲ 'ਚ 287, ਕਰਨਾਟਕ 'ਚ 436 ਕੇਸ ਪਾਏ ਗਏ ਆ। ਤਾਮਿਲਨਾਡੂ ਦੇ ਵਿੱਚ 199 ਤੇ ਯੂਪੀ ਦੇ ਵਿੱਚ 149 ਮਰੀਜ਼ ਪਾਏ ਗਏ ਆ। ਇਹ ਨਵਾਂ ਵੇਰੀਐਂਟ ਆ ਜਿਹੜਾ, ਇਹਨੂੰ ਕਹਿੰਦੇ ਜੀ JN1 variant. ਇਹ ਕਹਿੰਦੇ ਜੀ ਹੁਣ ਲੋਕਾਂ ਦੇ ਉੱਤੇ ਕਹਿਰ ਢਾਹ ਰਿਹਾ। ਹਾਲਾਂਕਿ ਕਹਿੰਦੇ ਵੀ ਜਿਨ੍ਹਾਂ ਨੇ ਪਹਿਲਾਂ ਵੈਕਸੀਨ ਲਵਾਈ ਆ ਉਹਨਾਂ ਨੂੰ ਵੀ ਇਹ ਹੋ ਰਿਹਾ, ਕਿਉਂਕਿ ਇਹ ਹੋਰ ਤਰ੍ਹਾਂ ਦਾ ਵੇਰੀਐਂਟ ਆ। ਕਹਿੰਦੇ ਵੀ ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਹੈਗੇ ਨੇ ਇਸ ਵੇਲੇ 1 ਸਾਲ ਤੋਂ ਘੱਟ ਉਮਰ ਦੇ ਬੱਚੇ, ਤੇ ਉਹਨਾਂ ਨੂੰ ਇਹ ਕਰੋਨਾ ਜਿਹੜਾ ਇਹ ਵੱਧ ਪਕੜ ਕਰ ਰਿਹਾ। ਇਸ ਕਰਕੇ ਭੀੜ ਭੜੱਕੇ ਦੇ ਵਿੱਚ ਨਾ ਜਾਓ। ਜੇ ਬੁਖਾਰ ਚੜ੍ਹੇ, ਜੇ ਅੱਖਾਂ ਚੋਂ ਪਾਣੀ ਨਿਕਲੇ, ਜੇ ਸਰੀਰ ਦਰਦ ਹੋਵੇ, ਤਾਂ ਫਿਰ ਆਪਾਂ ਨੂੰ ਤੁਰੰਤ ਡਾਕਟਰ ਦੇ ਕੋਲੇ ਜਾਣਾ ਚਾਹੀਦਾ ਜੀ।
ਜੀ, ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ?
ਦੇਖੋ ਜੀ, ਮਨੋਰੰਜਨ ਜਗਤ ਦਾ ਹਾਲ ਤਾਂ ਫਿਲਹਾਲ ਸੁੰਨਾ ਜਾ। ਮਨੋਰੰਜਨ ਜਗਤ ਦੇ ਵਿੱਚ ਕੁਝ ਵੀ ਐਸਾ ਹਾਲੇ ਤੱਕ ਜ਼ਬਰਦਸਤ ਨਹੀਂ ਹੈਗਾ। ਆ ਹੁਣ ਇੱਕ ਫਿਲਮ ਆਉਣੀ ਹੈ 13 ਜੂਨ ਨੂੰ ਮੇਰਾ ਖਿਆਲ, ਉਹਦਾ ਨਾਂ ਹੈਗਾ ਜੀ ਡਾਕੂਆਂ ਦਾ ਮੁੰਡਾ 3।
ਇਸ ਫਿਲਮ ਤੋਂ ਆਸ ਆ ਕਿਉਂਕਿ ਇਹਦਾ ਟ੍ਰੇਲਰ ਹੈ ਜਿਹੜਾ ਉਹ ਜ਼ਬਰਦਸਤ ਹੈਗਾ ਤੇ ਦੇਵ ਖਰੋੜ ਦੀ ਵੈਸੇ ਵੀ ਜਿਹੜੀ ਫੈਨ ਫੋਲੋਇੰਗ ਆ ਉਹ ਹੋਰ ਤਰ੍ਹਾਂ ਦੀ ਆ। ਜਿਹੜੀ ਹੁਣੇ ਹੁਣੇ ਫਿਲਮ ਆਈ ਹੈ ਸੌਂਕਣ ਸੌਂਕਣੇ ਪਾਰਟ 2, ਇਹਨੂੰ Punjab ਦੇ ਵਿੱਚ ਬਹੁਤਾ ਹੁੰਗਾਰਾ ਨਹੀਂ ਮਿਲਿਆ। ਇੱਕਦਮ ਲੋਕ ਸਿਨੇਮੇ ਦੇ ਵੱਲ ਗਏ ਆ, ਪਰ ਫਿਲਮ ਦੇ ਵਿੱਚ ਉਹੋ ਜਿਹੀ ਪ੍ਰਭਾਵਸ਼ਾਲੀ ਗੱਲ ਨਹੀਂ ਆ ਜਿਹਦੇ ਕਰਕੇ ਇਹ ਫਿਲਮ ਲੋਕ ਦੇਖਣ ਨਹੀਂ ਗਏ। ਉਧਰ ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਆ ਬਈ ਜੁਲਾਈ ਦੇ ਵਿੱਚ ਆ ਜਾਂ ਜੂਨ ਦੇ ਆਖਰੀ ਦਿਨਾਂ ਦੇ ਵਿੱਚ ਹੀ ਆ, ਉਹ ਦਿਲਜੀਤ ਦੋਸਾਂਝ ਦੀ ਫਿਲਮ ਆ ਜਿਹੜੀ, ਤੇ ਉਹਨੇ ਰਿਲੀਜ਼ ਹੋਣਾ ਸਰਦਾਰ ਜੀ ਨੇ। ਤੇ ਉਹ ਸਰਦਾਰ ਜੀ ਫਿਲਮ ਦੇ ਵਿੱਚ ਪਹਿਲਾਂ ਪਾਕਿਸਤਾਨੀ ਕਲਾਕਾਰ ਸੀ, ਉਹਦੇ ਵਿੱਚ ਹੁਣ ਕੁਝ ਐਡੀਟਿੰਗ ਕਰਕੇ ਕੁਝ ਕੁ ਹੋਰ ਕਿਸੇ ਕੁੜੀ ਨੂੰ ਨਾਲ ਲੈ ਕੇ ਤੇ ਕਹਿੰਦੇ ਜੀ ਕਿ ਹੁਣ ਉਹ ਫਿਲਮ ਜਿਹੜੀ ਆ ਉਹ ਸਿੱਟ ਵਿਟ ਕਰਕੇ ਤੇ ਤਿਆਰ ਕੀਤੀ ਜਾ ਰਹੀ ਆ। ਇਹਦੇ ਵਿੱਚ ਨੀਰੂ ਬਾਜਵਾ ਮੇਨ ਹੈਗੀ ਆ ਹੀਰੋਇਨ। ਸੋ ਦੇਖਦੇ ਭਾਈ Punjabi ਫਿਲਮਾਂ ਦੇ ਉੱਤੇ ਇਸ ਵੇਲੇ ਕੋਈ ਬਾਹਲਾ ਵਧੀਆ ਸਮਾਂ ਤਾਂ ਨਹੀਂ ਚੱਲ ਰਿਹਾ, ਪਰ ਜਿਹੜੀ ਕਿ ਜੇ 2-4 ਫਿਲਮਾਂ ਚੰਗੀਆਂ ਆ ਜਾਣ ਜਿਹਦੇ ਨਾਲ ਪੈਸੇ ਪੂਸੇ ਪੂਰੇ ਹੋਣ, ਤਾਂ ਮੇਰਾ ਖਿਆਲ ਆ ਵੀ ਫਿਰ ਬੰਦੇ ਦਾ ਹੌਸਲਾ ਜਿਹਾ ਵੱਧ ਜਾਂਦਾ ਕਿ ਅਸੀਂ ਵੀ ਰਿਲੀਜ਼ ਕਰ ਲਈਏ। ਫਿਲਹਾਲ ਤਾਂ Punjabi ਫਿਲਮਾਂ ਦਾ ਕੰਮ ਠੰਡਾ ਮੱਠਾ ਜਿਹਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੋ ਗਿਆ ਜੀ?
ਬਿਲਕੁਲ ਜੀ ਬਿਲਕੁਲ, ਝੋਨੇ ਦੀ ਲਵਾਈ ਦਾ ਕੰਮ Punjab ਦੇ ਵਿੱਚ ਸ਼ੁਰੂ ਹੋ ਗਿਆ। ਇਹ ਨਾ 3 ਪੜਾਵਾਂ ਦੇ ਵਿੱਚ Punjab ਦੀ ਸਰਕਾਰ ਨੇ ਝੋਨੇ ਦੀ ਲਵਾਈ ਦਾ ਕੰਮ ਵੰਡਿਆ। ਸੋ ਇਸ ਕਰਕੇ ਬਈ ਹੁਣ ਜਿਹੜੇ ਪੜਾਅ ਦੇ ਵਿੱਚ 1 ਤਰੀਕ ਤੋਂ 1 ਜੂਨ ਤੋਂ ਸ਼ੁਰੂਆਤ ਸੀ ਤੇ ਉਹ ਭਾਈ ਚੱਲ ਰਿਹਾ ਇਸ ਵੇਲੇ ਕੰਮ, ਤੇ ਇਹ 3 ਪੜਾਵਾਂ ਦੇ ਵਿੱਚ ਹੋਊਗਾ। ਇਸ ਤੋਂ ਪਹਿਲਾਂ Punjab ਦੇ ਵਿੱਚ ਸਿੱਧੀ ਬਿਜਾਈ ਦੇ ਲਈ ਵੀ ਸਰਕਾਰ ਨੇ ਮੌਕਾ ਦਿੱਤਾ ਸੀ, ਪਰ ਸਿੱਧੀ ਬਿਜਾਈ ਦੇ ਵਿੱਚ ਲੋਕਾਂ ਨੇ ਕੋਈ ਬਹੁਤਾ ਇੰਟਰਸਟ ਦਿਖਾਇਆ ਨਹੀਂ। ਲੋਕ ਇਹ ਗੱਲ ਕਹਿੰਦੇ, ਕਿਸਾਨ ਇਹ ਗੱਲ ਕਹਿੰਦੇ ਵੀ ਉਹਦੇ ਨਾਲ ਕੱਖ ਬਹੁਤ ਹੁੰਦਾ ਖੇਤਾਂ ਦੇ ਵਿੱਚ, ਉਹਦੇ ਨਾਲ ਨਦੀਨ ਬਹੁਤ ਹੁੰਦੇ ਆ, ਇਸ ਕਰਕੇ ਉਹ ਕਹਿੰਦੇ ਜੀ ਕਿਸੇ ਸਿੱਧੀ ਬਿਜਾਈ ਦੇ ਵੱਲ ਬਹੁਤੀ ਗੌਰ ਨਹੀਂ ਕੀਤੀ। ਉਸ ਤੋਂ ਅਗਲੀ ਗੱਲ ਹੈ ਜੀ ਕਿ ਹੁਣ Punjab ਦੇ ਖੇਤ ਛੱਪੜ ਬਣੇ ਹੋਏ ਆ ਤੇ Punjab ਦੇ ਵਿੱਚ ਝੋਨੇ ਦੇ ਲਈ ਤੇ ਮਜ਼ਦੂਰ ਲੱਭਣ ਦਾ ਸਿਲਸਿਲਾ ਜਾਰੀ ਆ ਤੇ ਝੋਨਾ ਲੱਗਣਾ ਸ਼ੁਰੂ ਹੋ ਚੁੱਕਿਆ। ਤੇ ਮੇਰਾ ਖਿਆਲ ਆ ਵੀ 20 ਕੁ ਦਿਨਾਂ ਦੇ ਵਿੱਚ Punjab ਦੇ ਹਰ ਹਿੱਸੇ ਦੇ ਵਿੱਚ ਤੁਸੀਂ ਝੋਨਾ ਹੀ ਝੋਨਾ ਤੇ ਝੋਨਾ ਹੀ ਝੋਨਾ ਵੇਖੋਗੇ ਜੀ।
ਜੀ ਬਿਲਕੁਲ। ਤੇ Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਪੂਰਾ ਗਰਮ ਹੈ ਜੀ। Punjab ਦੇ ਵਿੱਚ ਸਵੇਰ ਦੇ ਵੇਲੇ ਤੋਂ ਲੈ ਕੇ ਤੇ ਰਾਤ ਤੱਕ ਪੂਰੀ ਗਰਮੀ ਹੈ ਤੇ ਮੇਰਾ ਖਿਆਲ ਵੀ 44 44.5 ਡਿਗਰੀ ਟੈਂਪਰੇਚਰ ਹਰ ਰੋਜ਼ ਹੀ ਹੋ ਜਾਂਦਾ ਆ। ਪਿਛਲੇ ਦਿਨੀ Punjab ਦੇ ਵਿੱਚ ਮੀਂਹ ਕਣੀ ਹਨੇਰੀ ਆਈ ਸੀ, ਉਹਦੇ ਕਰਕੇ ਵਕਤੀ ਤੌਰ ਦੇ ਉੱਤੇ ਤੇ ਥੋੜ੍ਹਾ ਜਿਹਾ ਮੌਸਮ ਬਦਲਿਆ ਸੀਗਾ, ਪਰ ਇਹ ਜੀ ਕਿ Punjab ਦੇ ਵਿੱਚ ਤੇ ਗਰਮੀ ਨੇ ਇੱਕਦਮ ਫੇਰ ਜ਼ੋਰ ਫੜ ਲਿਆ। ਤੇ ਹੁਣ ਦੇਖੋ ਭਾਈ ਇਹ ਕਿੰਨਾ ਕੁ ਚਿਰ ਕਿੰਨਾ ਕੁ ਜ਼ੋਰ ਰਹਿੰਦਾ। ਵਿੱਚ ਵਿਚਾਲੇ ਮੌਸਮ ਵਿਭਾਗ ਕਹਿ ਦਿੰਦਾ ਵੀ ਭਾਈ ਹੁਣ ਠਾਰੀ ਇੱਕਦਮ ਫੇਰ ਆਊਗੀ, ਤਾਪਮਾਨ ਇੱਕਦਮ ਫੇਰ ਡਿੱਗੂਗਾ। ਸੋ ਇੱਦਾਂ ਦੀਆਂ ਗੱਲਾਂ ਵੀ ਆਉਂਦੀਆਂ, ਪਰ ਗੱਲ ਇਹ ਹੈ ਜੀ ਕਿ Punjab ਦੇ ਵਿੱਚ ਇਸ ਵੇਲੇ ਗਰਮੀ ਜ਼ੋਰਾਂ ਦੇ ਉੱਤੇ ਆ। ਵੈਸੇ ਲੰਘੀ ਰਾਤ ਆ ਜਿਹੜੀ, ਉਹ Punjab ਦੇ ਲੋਕਾਂ ਨੇ ਥੋੜ੍ਹਾ ਜਿਹਾ ਭੰਗੜਾ ਭੁੰਗੜਾ ਵੀ ਪਾਇਆ, ਕਿਉਂਕਿ ਜਿਹੜਾ ਉਹ IPL ਮੁਕਾਬਲੇ ਚੱਲਦੇ ਆ ਤੇ ਉਹਦੇ ਵਿੱਚ Punjab ਦੀ ਟੀਮ ਜਿੱਤੀ ਆ ਤੇ ਮੁੰਬਈ ਵਾਲੀ ਟੀਮ ਹਾਰੀ ਆ, ਤੇ ਇਸ ਕਰਕੇ ਭਾਈ ਫਾਈਨਲ ਦੇ ਵਿੱਚ ਜਿਹੜੀ ਟੀਮ ਆ Punjab ਦੀ, ਤੇ ਉਹਦੇ ਕਰਕੇ ਪੰਜਾਬੀਆਂ ਨੇ ਭੰਗੜੇ ਭੁੰਗੜੇ ਵੀ ਪਾਏ ਆ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨੇ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।